ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ punjabi kahaniya channel ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਤੇ ਆਓ ਜੀ, ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵੀ ਵਧੀਆ ਲੱਗੀ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਜ਼ਰੂਰ ਦੇਣਾ। ਤੇ ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਇਹ ਕਹਾਣੀ, ਜੋ ਕਿ ਹਾਥੀ ਤੇ ਦਰਜੀ ਦੀ ਕਹਾਣੀ ਹੈ। ਇੱਕ ਸਮੇਂ ਦੀ ਗੱਲ ਹੈ, ਪਿੰਡ ਦੇ ਬਾਹਰ ਇੱਕ ਵੱਡਾ ਜੰਗਲ ਸੀ। ਉਸ ਜੰਗਲ ਵਿੱਚ ਹਰ ਕਿਸਮ ਦੇ ਜਾਨਵਰ ਵੱਸਦੇ ਸਨ, ਜਿਵੇਂ ਬਾਂਦਰ, ਮੋਰ, ਚੀਤੇ, ਹਿਰਨ, ਖਰਗੋਸ਼ ਤੇ ਸਭ ਤੋਂ ਵੱਡਾ ਹਾਥੀ। ਉਹ ਹਾਥੀ ਬਹੁਤ ਹੀ ਸ਼ਾਂਤ ਸੁਭਾਅ ਵਾਲਾ ਸੀ। ਪਿੰਡ ਦੇ ਬੱਚੇ ਉਸ ਨੂੰ ਗੱਜੂ ਕਹਿ ਕੇ ਬੁਲਾਉਂਦੇ ਸਨ। ਹਰ ਸਵੇਰ ਗੱਜੂ ਜੰਗਲ ਤੋਂ ਨਦੀ ਦੇ ਕਿਨਾਰੇ ਆਉਂਦਾ ਸੀ ਤੇ ਪਾਣੀ ਪੀਂਦਾ ਸੀ। ਜਿੱਥੇ ਨਦੀ ਸੀ, ਉੱਥੇ ਹੀ ਪਿੰਡ ਦੇ ਲੋਕਾਂ ਦੀਆਂ ਦੁਕਾਨਾਂ ਵੀ ਸਨ। ਉਹਨਾਂ ਦੁਕਾਨਾਂ ਵਿੱਚੋਂ ਇੱਕ ਛੋਟੀ ਜਿਹੀ ਸੀ ਦਰਜੀ ਦੀ ਦੁਕਾਨ, ਜਿਸ ਦਾ ਨਾਮ ਸੀ ਲਾਲੂ ਦਰਜੀ। ਲਾਲੂ ਬਹੁਤ ਹੀ ਹਸਮੁਖ ਅਤੇ ਮਿਹਨਤੀ ਇਨਸਾਨ ਸੀ। ਉਹ ਸਵੇਰੇ ਤੋਂ ਹੀ ਸ਼ਾਮ ਤੱਕ ਗਾਹਕਾਂ ਦੇ ਕੱਪੜੇ ਸਿਉਂਦਾ, ਮਸ਼ੀਨ ਦੀ ਟਕ-ਟਕ ਆਵਾਜ਼ ਨਾਲ ਪੂਰਾ ਚੌਂਕ ਗੂੰਜਦਾ ਰਹਿੰਦਾ। ਗੱਜੂ ਨੂੰ ਵੀ ਉਹ ਟਕ-ਟਕ ਦੀ ਆਵਾਜ਼ ਬਹੁਤ ਪਸੰਦ ਸੀ। ਕਈ ਵਾਰੀ ਜਦੋਂ ਗੱਜੂ ਪਾਣੀ ਪੀ ਕੇ ਵਾਪਸ ਆਉਂਦਾ, ਉਹ ਦਰਜੀ ਦੀ ਦੁਕਾਨ ਦੇ ਸਾਹਮਣੇ ਰੁਕਦਾ ਤੇ ਆਪਣੀ ਸੁੰਡ ਨਾਲ ਅੰਦਰ ਝਾਕ ਲੈਂਦਾ। ਲਾਲੂ ਹੱਸ ਕੇ ਕਹਿੰਦਾ, "ਓਏ ਗੱਜੂ ਭਰਾ, ਫੇਰ ਆ ਗਿਆ ਤੂੰ? ਆਹ ਵੇਖ, ਮੈਂ ਨਵੀਂ ਕਮੀਜ਼ ਸੀ ਰਿਹਾ ਸੀ।" ਗੱਜੂ ਹੌਲੀ-ਹੌਲੀ ਕੁਰਕੁਰਾਉਂਦਾ, ਜਿਵੇਂ ਕਹਿ ਰਿਹਾ ਹੋਵੇ, "ਬਹੁਤ ਵਧੀਆ ਲਾਲੂ, ਤੂੰ ਤਾਂ ਕਮਾਲ ਦਾ ਦਰਜੀ ਐਂ।" ਹਰ ਰੋਜ਼ ਇਹੀ ਹੁੰਦਾ ਰਿਹਾ। ਹਾਥੀ ਤੇ ਦਰਜੀ ਵਿੱਚ ਹੌਲੀ-ਹੌਲੀ ਮਿੱਤਰਤਾ ਹੁੰਦੀ ਗਈ। ਕਈ ਵਾਰ ਉਸ ਨੂੰ ਦਰਜੀ ਕੇਲਾ, ਕਈ ਵਾਰੀ ਗੰਨੇ ਦਾ ਟੁਕੜਾ ਦੇ ਦਿੰਦਾ। ਗੱਜੂ ਵੀ ਆਪਣੀ ਸੁੰਡ ਨਾਲ ਦਰਜੀ ਦੇ ਸਿਰ ਤੇ ਪਿਆਰ ਨਾਲ ਹੌਲੀ ਜਿਹੀ ਥਾਪੀ ਮਾਰਦਾ। ਪਿੰਡ ਦੇ ਲੋਕ ਹੱਸਦੇ ਤੇ ਕਹਿੰਦੇ, "ਵੇਖੋ ਵੇਖੋ, ਦਰਜੀ ਤੇ ਹਾਥੀ ਦੀ ਦੋਸਤੀ ਹੋ ਗਈ ਹੈ।" ਇਹ ਦੋਸਤੀ ਕਈ ਮਹੀਨਿਆਂ ਤੱਕ ਚੱਲਦੀ ਰਹੀ। ਹਾਥੀ ਹਰ ਸਵੇਰ ਆਉਂਦਾ, ਦਰਜੀ ਨਾਲ ਮਿਲਦਾ, ਕੁਝ ਖਾਂਦਾ ਤੇ ਖੁਸ਼ੀ ਨਾਲ ਜੰਗਲ ਵਿੱਚ ਵਾਪਸ ਚਲਾ ਜਾਂਦਾ। ਪਰ ਕਿਸਮਤ ਨੇ ਜਿਵੇਂ ਖੇਡ ਖੇਡਣੀ ਸੀ। ਇੱਕ ਦਿਨ ਬਹੁਤ ਤੇਜ਼ ਗਰਮੀ ਪਈ। ਸੂਰਜ ਅੱਗ ਵਾਂਗ ਤਪ ਰਿਹਾ ਸੀ। ਹਾਥੀ ਗੱਜੂ ਨਦੀ ਵੱਲ ਆਇਆ ਪਾਣੀ ਪੀਣ ਲਈ। ਉਸ ਦੀ ਦੇਹ ਪਸੀਨੇ ਨਾਲ ਭਰੀ ਹੋਈ ਸੀ। ਉਹ ਦਰਜੀ ਦੀ ਦੁਕਾਨ ਦੇ ਸਾਹਮਣੇ ਆ ਕੇ ਰੁਕਿਆ। ਅੱਜ ਲਾਲੂ ਬਹੁਤ ਤਣਾਅ ਵਿੱਚ ਸੀ। ਉਸ ਦੇ ਕਈ ਗਾਹਕਾਂ ਨੇ ਕੱਪੜੇ ਤੁਰੰਤ ਚਾਹੀਦੇ ਸਨ ਤੇ ਜਿਸ ਕਰਕੇ ਉਹ ਚਿੜਚਿੜਾ ਹੋਇਆ ਪਿਆ ਸੀ। ਜਦ ਗੱਜੂ ਨੇ ਆਪਣੀ ਸੁੰਡ ਅੰਦਰ ਕੀਤੀ, ਜਿਵੇਂ ਹਮੇਸ਼ਾ ਖਾਣ ਲਈ ਕੁਝ ਮੰਗਦਾ, ਤਾਂ ਲਾਲੂ ਨੇ ਗੁੱਸੇ ਵਿੱਚ ਆ ਕੇ ਬਿਨਾਂ ਸੋਚੇ ਸਮਝੇ ਆਪਣੇ ਸੂਏ ਨਾਲ ਹਾਥੀ ਦੀ ਸੁੰਡ ਵਿੱਚ ਚੁਭੋ ਦਿੱਤੀ। "ਹਟ ਮਾੜੇ ਜਾਨਵਰ, ਅੱਜ ਮੈਨੂੰ ਤੰਗ ਨਾ ਕਰ," ਲਾਲੂ ਚਿੱਲਾ ਉੱਠਿਆ।
ਹਾਥੀ ਦਰਦ ਨਾਲ ਚੀਕ ਉੱਠਿਆ। ਉਸ ਦੀਆਂ ਅੱਖਾਂ ਲਾਲ ਹੋ ਗਈਆਂ। ਕਦੇ ਜਿਹੜਾ ਮਿੱਤਰ ਪਿਆਰ ਨਾਲ ਮਿਲਦਾ ਸੀ, ਉਸ ਨੂੰ ਅੱਜ ਉਸ ਨੂੰ ਦਰਦ ਦਿੱਤਾ। ਗੱਜੂ ਦੇ ਦਿਲ ਨੂੰ ਗਹਿਰਾ ਸੁੱਖ ਹੋਇਆ। ਉਹ ਚੁੱਪਚਾਪ ਨਦੀ ਵੱਲ ਨੂੰ ਗਿਆ, ਆਪਣੀ ਸੁੰਡ ਨਾਲ ਠੰਡਾ ਪਾਣੀ ਭਰਿਆ ਤੇ ਵਾਪਸ ਆ ਕੇ ਉਸਨੇ ਲਾਲੂ ਦੀ ਦੁਕਾਨ ਉੱਤੇ ਛਿੜਕ ਦਿੱਤਾ। ਸਾਰੀ ਮਸ਼ੀਨ, ਕੱਪੜੇ, ਧਾਗੇ ਭਿੱਜ ਗਏ। ਲਾਲੂ ਦੇ ਮੂੰਹ ਚੋਂ ਨਿਕਲਿਆ, "ਹਾਏ, ਮੇਰਾ ਕੰਮ ਮੁੱਕ ਗਿਆ।" ਗੱਜੂ ਚੁੱਪਚਾਪ ਜੰਗਲ ਵੱਲ ਵਾਪਸ ਚਲਾ ਗਿਆ। ਉਸ ਨੇ ਦਿਲ ਵਿੱਚ ਰੋਸ ਸੀ, ਪਰ ਦੁੱਖ ਨਹੀਂ ਸੀ। ਉਸ ਨੇ ਸੋਚਿਆ, ਮੈਂ ਕਦੇ ਵੀ ਉਸ ਨੂੰ ਨੁਕਸਾਨ ਨਹੀਂ ਪਹੁੰਚਾਇਆ, ਫਿਰ ਵੀ ਉਸ ਨੇ ਮੇਰੇ ਨਾਲ ਧੋਖਾ ਕੀਤਾ। ਦੂਜੇ ਦਿਨ ਸਵੇਰੇ ਨੂੰ ਜਦ ਲਾਲੂ ਦੀ ਦੁਕਾਨ ਸੁੱਕੀ, ਉਸ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ। ਉਹ ਬੋਲਿਆ, ਮੈਂ ਤਾਂ ਗੱਜੂ ਨਾਲ ਠੀਕ ਨਹੀਂ ਕੀਤਾ। ਉਹ ਤਾਂ ਮੇਰਾ ਮਿੱਤਰ ਸੀ, ਸੱਚਾ ਮਿੱਤਰ ਸੀ। ਉਹ ਕੇਲੇ, ਗੰਨੇ ਅਤੇ ਚੀਨੀ ਵਾਲੇ ਪਾਣੀ ਨਾਲ ਜੰਗਲ ਵੱਲ ਨੂੰ ਚੱਲਿਆ ਲੈ ਕੇ। ਗੱਜੂ ਇੱਕ ਵੱਡੇ ਦਰੱਖਤ ਦੇ ਹੇਠਾਂ ਬੈਠਾ ਸੀ। ਲਾਲੂ ਨੇ ਹੌਲੀ ਜਿਹੀ ਕਿਹਾ, "ਗੱਜੂ ਭਰਾ, ਮੈਨੂੰ ਮਾਫ਼ ਕਰ ਦੇ। ਤੇ ਗੱਜੂ ਭਰਾ, ਮੈਨੂੰ ਮਾਫ਼ ਕਰ ਦੇ, ਮੈਂ ਗੁੱਸੇ ਵਿੱਚ ਬੇਵਕੂਫੀ ਕਰ ਬੈਠਾ ਸੀ।" ਗੱਜੂ ਨੇ ਹੌਲੀ ਜਿਹੀ ਆਪਣੀ ਸੁੰਡ ਨਾਲ ਉਸ ਨੂੰ ਸੂਹਿਆ। ਉਸ ਦੀਆਂ ਅੱਖਾਂ ਵਿੱਚ ਹੁਣ ਕਾਫ਼ੀ ਦਰਦ ਝਲਕ ਰਿਹਾ ਸੀ। ਉਸ ਦਿਨ ਤੋਂ ਦੋਹਾਂ ਵਿੱਚ ਫਿਰ ਤੋਂ ਦੋਸਤੀ ਹੋ ਗਈ। ਹੁਣ ਹਾਥੀ ਦਿਨ ਰਾਤ ਦਰਜੀ ਦੀ ਦੁਕਾਨ ਸਾਫ਼ ਕਰਦਾ, ਲਾਲੂ ਉਸ ਨੂੰ ਖਾਣਾ ਖਵਾਉਂਦਾ। ਪਿੰਡ ਦੇ ਬੱਚੇ ਦੌੜ ਕੇ ਆਉਂਦੇ ਤੇ ਕਹਿੰਦੇ, ਹਾਥੀ ਤੇ ਦਰਜੀ ਦੀ ਦੋਸਤੀ ਦੇਖੋ, ਸੱਚੀ ਦੋਸਤੀ ਹੋ ਗਈ ਆ। ਹੁਣ ਉਹ ਦੋਵੇਂ ਇੱਕ ਦੂਜੇ ਨੂੰ ਸਮਝਣ ਵੀ ਲੱਗ ਗਏ ਸਨ, ਕਿਉਂਕਿ ਜੇਕਰ ਕਦੇ ਹਾਥੀ ਦੁਖੀ ਹੁੰਦਾ ਤਾਂ ਦਰਜੀ ਉਸ ਨੂੰ ਸਮਝ ਲੈਂਦਾ ਸੀ, ਜੇ ਦਰਜੀ ਦੁਖੀ ਹੁੰਦਾ ਤਾਂ ਹਾਥੀ ਉਸ ਨੂੰ ਸਮਝ ਲੈਂਦਾ ਸੀ। ਸਮਾਂ ਹੌਲੀ-ਹੌਲੀ ਬੀਤਦਾ ਗਿਆ। ਗੱਜੂ ਤੇ ਹਾਥੀ ਤੇ ਦੀ ਦੋਸਤੀ ਪਿੰਡ ਦੀ ਚਰਚਾ ਬਣ ਗਈ। ਹਰ ਸਵੇਰ ਗੱਜੂ ਨਦੀ ਤੋਂ ਪਾਣੀ ਪੀਣ ਆਉਂਦਾ, ਫਿਰ ਲਾਲੂ ਦੀ ਦੁਕਾਨ ਤੇ ਜਾ ਕੇ ਉਸ ਦੀ ਮਦਦ ਕਰਦਾ। ਕਈ ਵਾਰੀ ਉਹ ਆਪਣੀ ਸੁੰਡ ਨਾਲ ਕੱਪੜੇ ਸੁਕਾਉਂਦਾ, ਕਈ ਵਾਰੀ ਛਾਂ ਪੈਂਦਾ ਛਾਂ ਪੈਦਾ ਕਰਦਾ ਤਾਂ ਕਿ ਗਾਹਕਾਂ ਨੂੰ ਧੁੱਪ ਨਾ ਲੱਗੇ। ਲਾਲੂ ਹੱਸਦਾ ਕਹਿੰਦਾ, "ਗੱਜੂ, ਤੂੰ ਤਾਂ ਮੇਰਾ ਸਹਾਇਕ ਬਣ ਗਿਆ ਏਂ।" ਗੱਜੂ ਖੁਸ਼ੀ ਨਾਲ ਆਪਣੀ ਸੁੰਡ ਹਿਲਾਉਂਦਾ ਤੇ ਨਰਮ ਘੁਰਘੁਰਾਹਟ ਕਰਦਾ। ਇਹ ਦੋਸਤੀ ਸਿਰਫ ਦੋ ਜੀਵਾਂ ਵਿਚਕਾਰ ਨਹੀਂ ਸੀ, ਇਸ ਲਈ ਪੂਰੇ ਪਿੰਡ ਵਿੱਚ ਇੱਕ ਸਿੱਖਿਆ ਬਣ ਗਈ ਸੀ। ਲੋਕ ਕਹਿੰਦੇ ਸੀ ਕਿ ਵੇਖੋ, ਜੇ ਦਿਲ ਸਾਫ਼ ਹੋਵੇ ਤਾਂ ਜਾਨਵਰ ਤੇ ਇਨਸਾਨ ਵੀ ਸੱਚੇ ਮਿੱਤਰ ਬਣ ਸਕਦੇ ਨੇ। ਪਰ ਇਹ ਜ਼ਿੰਦਗੀ ਹਮੇਸ਼ਾ ਸੌਖੀ ਨਹੀਂ ਰਹਿੰਦੀ। ਇੱਕ ਸਾਲ ਮੀਂਹ ਬਿਲਕੁਲ ਨਾ ਪਿਆ। ਸਾਰੀਆਂ ਫਸਲਾਂ ਸੁੱਕ ਗਈਆਂ, ਨਦੀ ਦਾ ਪਾਣੀ ਘੱਟ ਹੋ ਗਿਆ। ਪਿੰਡ ਵਿੱਚ ਪਿੰਡ ਵਿੱਚ ਕਾਲ ਪੈ ਗਿਆ। ਲੋਕ ਪਾਣੀ ਲਈ ਇੱਕ ਦੂਜੇ ਨਾਲ ਝਗੜਨ ਲੱਗੇ। ਗੱਜੂ ਦਾ ਵੀ ਹਾਲ ਬੁਰਾ ਸੀ। ਉਸ ਨੂੰ ਜੰਗਲ ਵਿੱਚ ਪਾਣੀ ਨਹੀਂ ਸੀ ਮਿਲਦਾ, ਪਰ ਉਹ ਕਦੇ ਦਰਜੀ ਦੀ ਦੁਕਾਨ ਤੇ ਨਹੀਂ ਆਇਆ ਸੀ। ਉਹ ਸੋਚਦਾ ਸੀ, ਲਾਲੂ ਦੇ ਘਰ ਵੀ ਪਾਣੀ ਨਹੀਂ ਹੋਵੇਗਾ, ਮੈਂ ਉਸ ਨੂੰ ਕਿਉਂ ਤੰਗ ਕਰਾਂ? ਇੱਕ ਦਿਨ ਲਾਲੂ ਦਰਜੀ ਨੇ ਸੋਚਿਆ, ਗੱਜੂ ਕਿੱਥੇ ਗਿਆ? ਕਈ ਦਿਨਾਂ ਤੋਂ ਆਇਆ ਨਹੀਂ। ਉਹ ਜੰਗਲ ਵੱਲ ਨਿਕਲਿਆ। ਦੂਰ-ਦੂਰ ਤੱਕ ਤੁਰਨ ਤੋਂ ਬਾਅਦ ਉਸਨੇ ਗੱਜੂ ਨੂੰ ਵੇਖਿਆ। ਗੱਜੂ ਕਾਫ਼ੀ ਹੱਦ ਤੱਕ ਥੱਕਿਆ ਹੋਇਆ ਤੇ ਕਮਜ਼ੋਰ ਸੀ।
ਨਦੀ ਦੇ ਸੁੱਕੇ ਤਲ ਵਿੱਚ ਖੜ੍ਹਾ ਸੀ। ਉਸ ਦੀਆਂ ਅੱਖਾਂ ਵਿੱਚ ਪਾਣੀ ਨਹੀਂ, ਦੁੱਖ ਭਰਿਆ ਹੋਇਆ ਸੀ। ਲਾਲੂ ਨੂੰ ਰੋਣਾ ਆ ਗਿਆ। ਉਹ ਕਹਿੰਦਾ, "ਮੇਰੇ ਦੋਸਤ, ਤੂੰ ਮੈਨੂੰ ਛੱਡ ਨਹੀਂ ਸਕਦਾ।" ਉਹ ਵਾਪਸ ਪਿੰਡ ਆਇਆ ਤੇ ਸਭ ਨੂੰ ਇਕੱਠਾ ਕੀਤਾ। "ਸਾਨੂੰ ਗੱਜੂ ਲਈ ਕੁਝ ਕਰਨਾ ਪਵੇਗਾ," ਉਸ ਨੇ ਕਿਹਾ। ਪਹਿਲਾਂ ਤਾਂ ਲੋਕ ਹੱਸੇ, "ਇਹ ਦਰਜੀ ਹਾਥੀ ਲਈ ਪਾਣੀ ਕਿਵੇਂ ਲਿਆਵੇਗਾ?" ਪਰ ਲਾਲੂ ਨੇ ਹਿੰਮਤ ਨਹੀਂ ਹਾਰੀ। ਉਸ ਨੇ ਇੱਕ ਪੁਰਾਣੀ ਨਹਿਰ ਖੋਦਣ ਦੀ ਸੋਚੀ ਤੇ ਕਦੇ ਨਦੀ ਨਾਲ ਜੋ ਜੁੜੀ ਹੁੰਦੀ ਸੀ। ਪਿੰਡ ਦੇ ਕੁਝ ਬੱਚੇ ਤੇ ਔਰਤਾਂ ਵੀ ਉਸ ਦੇ ਨਾਲ ਲੱਗ ਗਏ। ਉਹ ਸਾਰੇ ਦਿਨ ਰਾਤ ਖੁਦਾਈ ਕਰਨ ਲੱਗੇ। ਗੱਜੂ ਦੂਰੋਂ ਦੇਖ ਕੇ ਵੇਖਦਾ ਸੀ ਕਿ ਉਸ ਨੂੰ ਵਿਸ਼ਵਾਸ ਸੀ ਕਿ ਉਹ ਇਨਸਾਨ ਨੇ ਉਸ ਲਈ ਇੰਨਾ ਕਰ ਸਕਦੇ ਨੇ, ਫਿਰ ਉਹ ਵੀ ਉਹਨਾਂ ਦੀ ਮਦਦ ਕਿਉਂ ਨਾ ਕਰੇ। ਕਈ ਦਿਨਾਂ ਬਾਅਦ ਜਦ ਨਹਿਰ ਪੂਰੀ ਹੋਈ, ਨਦੀ ਦਾ ਪਾਣੀ ਹੌਲੀ-ਹੌਲੀ ਗੱਜੂ ਵਾਲੇ ਖੱਡੇ ਵਿੱਚ ਵਹਿਣ ਲੱਗਾ। ਗੱਜੂ ਖੁਸ਼ੀ ਨਾਲ ਚੀਕ ਉੱਠਿਆ, ਆਪਣੀ ਸੁੰਡ ਨਾਲ ਪਾਣੀ ਛਿੜਕਣ ਲੱਗਾ। ਪਿੰਡ ਦੇ ਬੱਚੇ ਵੀ ਉਸ ਦੇ ਨਾਲ ਖੇਡਣ ਲੱਗੇ। ਲਾਲੂ ਨੇ ਹੱਸ ਕੇ ਕਿਹਾ, "ਵੇਖਿਆ ਗੱਜੂ, ਸੱਚੀ ਦੋਸਤੀ ਕਦੇ ਵੀ ਹਾਰ ਨਹੀਂ ਮੰਨਦੀ।" ਕੱਲ੍ਹ ਦੇ ਕਾਲ ਦੇ ਉਹਨਾਂ ਦਿਨਾਂ ਵਿੱਚ ਗੱਜੂ ਹਮੇਸ਼ਾ ਪਿੰਡ ਦੇ ਲੋਕਾਂ ਦੀ ਮਦਦ ਕਰ ਰਿਹਾ ਸੀ। ਜਦ ਪਿੰਡ ਵਿੱਚ ਕੋਈ ਭਾਰੀ ਸਮਾਨ ਚੁੱਕਣਾ ਹੁੰਦਾ, ਗੱਜੂ ਸਭ ਤੋਂ ਪਹਿਲਾਂ ਪਹੁੰਚਦਾ। ਜਦ ਕਿਸੇ ਦਾ ਬੱਚਾ ਨਦੀ ਵਿੱਚ ਡਿੱਗ ਜਾਂਦਾ, ਉਹ ਆਪਣੀ ਸੁੰਡ ਨਾਲ ਕੱਢ ਲੈਂਦਾ। ਪਿੰਡ ਦੇ ਲੋਕ ਵੀ ਉਸ ਨੂੰ ਪਿਆਰ ਕਰਦੇ ਤੇ ਉਸ ਨੂੰ ਸਮਝਣ ਲੱਗ ਗਏ ਸਨ। ਲਾਲੂ ਦਰਜੀ ਤੇ ਗੱਜੂ ਦੀ ਮਿੱਤਰਤਾ ਦੀ ਮਿਸਾਲ ਹੁਣ ਰਾਜ ਭਰ ਵਿੱਚ ਫੈਲ ਗਈ ਸੀ। ਨੇੜਲੇ ਪਿੰਡਾਂ ਦੇ ਲੋਕ ਵੀ ਆ ਗਏ ਸਨ ਉਹਨਾਂ ਨੂੰ ਮਿਲਣ, ਉਹਨਾਂ ਦੀਆਂ ਤਸਵੀਰਾਂ ਖਿੱਚਦੇ ਤੇ ਕਹਿੰਦੇ ਕਿ ਇਹ ਦੋਸਤੀ ਸਾਨੂੰ ਸਿਖਾਉਂਦੀ ਹੈ ਕਿ ਪਿਆਰ, ਸਹਿਯੋਗ ਤੇ ਮਾਫ਼ੀ ਸਭ ਤੋਂ ਵੱਡੇ ਗੁਣ ਨੇ। ਜਿਸ ਵਿੱਚ ਹਾਥੀ ਅਤੇ ਲਾਲੂ ਦੀ ਦੋਸਤੀ ਸਭ ਤੋਂ ਮਸ਼ਹੂਰ ਸੀ। ਹੌਲੀ-ਹੌਲੀ ਸਮਾਂ ਬਦਲ ਰਿਹਾ ਸੀ। ਮੌਸਮ ਬਦਲ ਰਿਹਾ ਸੀ, ਮੀਂਹ ਆਉਣ ਲੱਗਾ ਸੀ। ਪਿੰਡ ਦੇ ਲੋਕ ਹੌਲੀ-ਹੌਲੀ ਫਿਰ ਤੋਂ ਖੁਸ਼ ਹੋਣ ਲੱਗੇ, ਕਿਉਂਕਿ ਖੇਤਾਂ ਵਿੱਚ ਹਰਿਆਲੀ ਆ ਗਈ ਸੀ, ਕਣਕ ਦੀ ਲਹਿਰ ਦੌੜ ਰਹੀ ਸੀ, ਨਦੀ ਚੜ੍ਹ ਗਈ ਸੀ। ਲੋਕ ਮੁੜ ਖੁਸ਼ੀ ਨਾਲ ਆਪਣਾ ਕੰਮ ਕਰਨ ਲੱਗੇ। ਪਰ ਇੱਕ ਦਿਨ ਦੂਰੋਂ ਧੂੜ ਬੱਦਲ ਦਿਸਿਆ। ਲੋਕਾਂ ਨੇ ਦੇਖਿਆ ਕਿ ਰਾਜੇ ਦੀ ਸੈਨਾ ਪਿੰਡ ਵੱਲ ਆ ਰਹੀ ਹੈ। ਸੈਨਿਕਾਂ ਨੇ ਘੋੜੇ ਤੇ ਝੰਡੇ ਲਹਿਰਾਉਂਦੇ ਆ ਕੇ ਐਲਾਨ ਕੀਤਾ ਕਿ ਇਹ ਰਾਜੇ ਦੀ ਜ਼ਮੀਨ ਹੈ, ਹੁਣ ਇੱਥੇ ਰਾਜੇ ਦਾ ਹੁਕਮ ਨਾਲ ਫੌਜ ਦਾ ਡੇਰਾ ਬਣੇਗਾ। ਸਭ ਲੋਕ ਆਪਣਾ ਘਰ ਖਾਲੀ ਕਰ ਦਿਓ। ਪਿੰਡ ਦੇ ਲੋਕ ਡਰ ਗਏ। ਕਿਸੇ ਕੋਲ ਰਾਜੇ ਨਾਲ ਲੜਨ ਦੀ ਤਾਕਤ ਨਹੀਂ ਸੀ। ਸਾਰੇ ਚਿੰਤਾ ਵਿੱਚ ਪੈ ਗਏ। ਲਾਲੂ ਦਰਜੀ ਨੇ ਕਿਹਾ, "ਇਹ ਸਾਡਾ ਘਰ ਹੈ, ਜੇ ਅਸੀਂ ਚੁੱਪ ਬੈਠੇ ਤਾਂ ਸਾਡੀ ਮਿਹਨਤ ਵਿਅਰਥ ਹੋ ਜਾਵੇਗੀ।" ਪਰ ਕਿਸੇ ਨੂੰ ਵੀ ਹਿੰਮਤ ਨਹੀਂ ਸੀ। ਜਦ ਉਹ ਗੱਜੂ ਦੇ ਕੋਲ ਗਿਆ, ਗੱਜੂ ਉਸ ਵੇਲੇ ਨਦੀ ਦੇ ਕਿਨਾਰੇ ਖੇਡ ਰਿਹਾ ਸੀ, ਬੱਚਿਆਂ ਨੂੰ ਵੇਖ ਰਿਹਾ ਸੀ। ਲਾਲੂ ਨੇ ਉਸ ਦੇ ਅੱਗੇ ਹੱਥ ਜੋੜੇ, "ਮੇਰੇ ਦੋਸਤ, ਸਾਡਾ ਪਿੰਡ ਖਤਰੇ ਵਿੱਚ ਹੈ, ਕੀ ਤੂੰ ਸਾਡੀ ਮਦਦ ਕਰੇਂਗਾ?" ਗੱਜੂ ਨੇ ਆਪਣੀ ਸੁੰਡ ਉੱਚੀ ਕਰਕੇ ਇੱਕ ਗੱਜਦਾਰ ਆਵਾਜ਼ ਵਿੱਚ ਕਿਹਾ, ਜਿਵੇਂ ਕਹਿ ਰਿਹਾ ਹੋਵੇ ਕਿ ਮੈਂ ਤਿਆਰ ਹਾਂ। ਰਾਤ ਪੈ ਗਈ। ਸਾਰੇ ਪਿੰਡ ਵਾਸੀ ਚੁੱਪਚਾਪ ਇਕੱਠੇ ਹੋਏ। ਲਾਲੂ ਨੇ ਇੱਕ ਯੋਜਨਾ ਬਣਾਈ। ਗੱਜੂ ਸਵੇਰ ਤੋਂ ਪਹਿਲਾਂ ਰਾਜੇ ਦੀ ਸੈਨਾ ਦੇ ਰਸਤੇ 'ਤੇ ਮਿੱਟੀ ਦਾ ਬੰਨ੍ਹ ਬਣਾਵੇਗਾ ਤਾਂ ਕਿ ਉਹ ਘੋੜਿਆਂ ਤੇ ਰੱਥਾਂ ਨਾਲ ਅੱਗੇ ਵਧ ਨਾ ਸਕਣ। ਅਸੀਂ ਉੱਧਰ ਪਾਣੀ ਛੱਡ ਦੇਵਾਂਗੇ ਤਾਂ ਕਿ ਰਸਤਾ ਦਲਦਲ ਬਣ ਜਾਵੇ। ਗੱਜੂ ਨੇ ਆਪਣੀ ਸੁੰਡ ਨਾਲ ਵੱਡੇ ਦਰੱਖਤ ਉਖਾੜ ਕੇ ਰਸਤੇ ਵਿੱਚ ਸੁੱਟ ਦਿੱਤੇ। ਉਸ ਦੀ ਤਾਕਤ ਅਜਿਹੀ ਸੀ ਕਿ ਕੁਝ ਹੀ ਘੰਟਿਆਂ ਵਿੱਚ ਪੂਰਾ ਰਸਤਾ ਰੁਕ ਗਿਆ। ਫਿਰ ਉਸਨੇ ਆਪਣੀ ਵੱਡੀ ਦੇਹ ਦੇ ਨਾਲ ਨਦੀ ਦਾ ਰੁੱਖ ਮੋੜ ਦਿੱਤਾ ਅਤੇ ਪਾਣੀ ਹੌਲੀ-ਹੌਲੀ ਰਾਜੇ ਦੀ ਸੈਨਾ ਦੇ ਰਸਤੇ ਵੱਲ ਨੂੰ ਵਗਣ ਲੱਗਾ। ਸਵੇਰ ਹੋਈ ਤਾਂ ਸਾਰੀ ਫੌਜ, ਸਾਰਾ ਡੇਰਾ ਚਿੱਕੜ ਵਿੱਚ ਫਸ ਗਿਆ। ਘੋੜੇ ਪੈਰ ਘੋੜਿਆਂ ਦੇ ਪੈਰ ਧੱਸ ਗਏ, ਰੱਥ ਅੱਗੇ ਨਹੀਂ ਵਧ ਸਕੇ। ਸੈਨਿਕ ਗੁੱਸੇ ਨਾਲ ਚੀਕਣ ਲੱਗੇ, "ਇਹ ਸਭ ਕਿਸ ਨੇ ਕੀਤਾ?" ਲਾਲੂ ਤੇ ਪਿੰਡ ਵਾਸੀ ਚੁੱਪ ਰਹੇ, ਪਰ ਗੱਜੂ ਸਾਹਮਣੇ ਆ ਗਿਆ। ਉਸਨੇ ਆਪਣੀ ਸੁੰਡ ਨਾਲ ਧਰਤੀ 'ਤੇ ਚਾਪ ਮਾਰੀ ਤੇ ਉੱਚੀ ਗੱਜਣਾ ਸ਼ੁਰੂ ਕਰ ਦਿੱਤਾ। ਸੈਨਿਕ ਡਰ ਕੇ ਪਿੱਛੇ ਹਟ ਗਏ। ਕੁਝ ਨੇ ਤੀਰ ਚਲਾਏ, ਪਰ ਗੱਜੂ ਨੇ ਆਪਣੀ ਮੋਟੀ ਚਮੜੀ ਨਾਲ ਸਭ ਕੁਝ ਝੱਲ ਲਿਆ। ਲਾਲੂ ਦਰਜੀ ਚੀਕਿਆ, "ਰੁਕ ਜਾਓ, ਇਹ ਹਾਥੀ ਸਾਡੇ ਪਿੰਡ ਦਾ ਰਾਖਾ ਏ। ਅਸੀਂ ਰਾਜੇ ਨਾਲ ਜੰਗ ਨਹੀਂ ਚਾਹੁੰਦੇ, ਪਰ ਅਸੀਂ ਅਨਿਆਂ ਸਹਿੰਦੇ ਨਹੀਂ।" ਇੱਕ ਗੱਲ ਰਾਜੇ ਤੱਕ ਜਦੋਂ ਇਹ ਗੱਲ ਰਾਜੇ ਤੱਕ ਪਹੁੰਚੀ, ਰਾਜਾ ਖੁਦ ਘੋੜੇ 'ਤੇ ਆਇਆ। ਜਦ ਉਸਨੇ ਹਾਥੀ ਦੀ ਹਿੰਮਤ ਦੇਖੀ, ਉਸ ਦੇ ਚਿਹਰੇ 'ਤੇ ਹੈਰਾਨੀ ਸੀ। "ਇਹ ਕਿਹੜਾ ਹਾਥੀ ਹੈ ਜੋ ਮੇਰੀ ਸੈਨਾ ਨੂੰ ਰੋਕ ਲਿਆ?" ਲਾਲੂ ਅੱਗੇ ਵਧਿਆ ਤੇ ਕਿਹਾ, "ਮਹਾਰਾਜ, ਇਹ ਮੇਰਾ ਦੋਸਤ ਹੈ। ਅਸੀਂ ਕਿਸੇ ਦਾ ਨੁਕਸਾਨ ਨਹੀਂ ਚਾਹੁੰਦੇ, ਬਸ ਅਸੀਂ ਆਪਣੀ ਜ਼ਮੀਨ ਤੇ ਆਪਣੇ ਘਰਾਂ ਵਿੱਚ ਮਿਹਨਤ ਕਰਕੇ ਰਹਿਣਾ ਚਾਹੁੰਦੇ ਹਾਂ।" ਰਾਜਾ ਕੁਝ ਸਮੇਂ ਚੁੱਪ ਰਿਹਾ, ਫਿਰ ਹੱਸ ਪਿਆ। "ਤੇਰੇ ਜਿਹੇ ਸੱਚੇ ਮਿੱਤਰ ਹਾਥੀ ਤੇ ਜਿਹੇ ਸਾਥੀ ਨਾਲ ਪਿੰਡ ਵਿੱਚ ਇੱਕ ਖਾਸ ਚਰਚਾ ਹੋ ਰਹੀ ਹੈ। ਮੈਂ ਹੁਕਮ ਦਿੰਦਾ ਹਾਂ ਕਿ ਇਹ ਪਿੰਡ ਕਿਸੇ ਤੋਂ ਨਹੀਂ ਲਿਆ ਜਾਵੇਗਾ। ਇਸ ਦਾ ਨਾਮ ਰੱਖਿਆ ਜਾਵੇਗਾ ਮਿੱਤਰਪੁਰ।" ਸਾਰੇ ਪਿੰਡ ਵਾਲੇ ਖੁਸ਼ੀ ਨਾਲ ਝੂਮ ਉੱਠੇ। ਗੱਜੂ ਨੇ ਸੁੰਡ ਨਾਲ ਪਾਣੀ ਛਿੜਕ ਕੇ ਸਭ ਨੂੰ ਆਸ਼ੀਰਵਾਦ ਦਿੱਤਾ। ਉਸ ਦਿਨ ਤੋਂ ਬਾਅਦ ਸਾਰੇ ਲੋਕ ਗੱਜੂ ਅਤੇ ਲਾਲੂ ਦੀ ਦੋਸਤੀ ਦੀ ਚਰਚਾ ਦੂਰ-ਦੂਰ ਤੱਕ, ਦੂਰ ਦੇ ਪਿੰਡਾਂ ਤੱਕ ਹੋਣ ਲੱਗੀ। ਹੁਣ ਲਾਲੂ ਵੀ ਬੁੱਢਾ ਹੋ ਗਿਆ ਸੀ, ਗੱਜੂ ਵੀ ਹੁਣ ਵੱਡੀ ਉਮਰ ਦਾ ਹੋ ਗਿਆ ਸੀ, ਪਰ ਹਰ ਸਵੇਰ ਅਜੇ ਵੀ ਗੱਜੂ ਲਾਲੂ ਨੂੰ ਮਿਲਣ ਆਉਂਦਾ। ਦੋਨਾਂ ਦੀ ਦੋਸਤੀ ਹਜੇ ਵੀ ਕਾਇਮ ਸੀ ਤੇ ਦੋਵੋਂ ਦੋਨੇ ਜਾਣੇ ਨਦੀ ਦੇ ਕਿਨਾਰੇ ਤੇ ਚੁੱਪਚਾਪ ਬੈਠ ਕੇ ਆਪਣੇ ਦਿਲ ਦੀਆਂ ਗੱਲਾਂ ਕਰਦੇ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਦੇ ਨਾਲ। ਜਦ ਤੱਕ ਲਈ ਧੰਨਵਾਦ।